ਬੇਹੱਦ ਗਮਗੀਨ ਮਾਹੌਲ ਵਿੱਚ SI Charanjit Singh ਦਾ ਹੋਇਆ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਥੇਹ ਸਰਹਾਲੀ ਵਲਟੋਹਾ ਵਿਖੇ। ਕਸਬਾ ਗੋਇੰਦਵਾਲ ਸਾਹਿਬ ਵਿਖੇ ਹੋਏ ਝਗੜੇ ਨੂੰ ਸੁਲਝਾਉਣ ਗਏ ਸਬ ਇੰਸਪੈਕਟਰ ਚਰਨਜੀਤ ਸਿੰਘ, ਪਰ ਦੁੱਖ ਦੀ ਗੱਲ ਹੈ ਇਹ ਹੈ ਕਿ ਉਹਨਾਂ ਉੱਤੇ ਗੋਲੀ ਚਲਾ ਕੇ ਉਹਨਾਂ ਦੀ ਹੀ ਹੱਤਿਆ ਕਰ ਦਿੱਤੀ ਜਾਂਦੀ ਹੈ। ਇਸ ਘਟਨਾ 'ਚੋਂ ਇੱਕ ਹੋਰ ਪੁਲਿਸ ਮੁਲਾਜ਼ਮ ਦੀ ਬਾਂਹ ਵੀ ਟੁੱਟ ਗਈ। ਅੱਜ ਸ਼ਹੀਦ ਚਰਨਜੀਤ ਸਿੰਘ ਦੀ ਅੰਤਿਮ ਦੇਹ ਉਹਨਾਂ ਦੇ ਜੱਦੀ ਪਿੰਡ ਥੇਹ ਸਰਹਾਲੀ ਲਿਆਂਦੀ ਗਈ। ਪਿੰਡ 'ਚ ਦੁੱਖ ਦੀ ਲਹਿਰ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਉੱਥੇ ਬੱਚਿਆਂ ਦੀ ਹਾਲਤ ਵੇਖੀ ਨਹੀਂ ਜਾਂਦੀ। ਅੰਤਿਮ ਦਰਸ਼ਨਾਂ ਵਾਸਤੇ ਘਰ ਲਿਆਂਦੀ ਗਈ ਮ੍ਰਿਤਕ ਦੇਹ, ਜਿਸ ਤੋਂ ਬਾਅਦ ਅੰਤਿਮ ਸੰਸਕਾਰ ਵਲਟੋਹਾ ਵਿਖੇ ਕੀਤਾ ਗਿਆ। ਇਸ ਮੌਕੇ ਹਲਕਾ ਖੇਮਕਰਨ ਦੇ ਮੌਜੂਦਾ ਐਮਐਲਏ ਸਰਦਾਰ ਸਰਵਨ ਸਿੰਘ ਧੁੰਨ ਨੇ ਕਿਹਾ ਕਿ ਚਰਨਜੀਤ ਸਿੰਘ ਦੀ ਸ਼ਹਾਦਤ ਸਾਡੀ ਸਾਂਝੀ ਇੱਕ ਵੱਡੀ ਨੁਕਸਾਨ ਵਾਲੀ ਗੱਲ ਹੈ ਅਤੇ ਅਸੀਂ ਹਰ ਸਮੇਂ ਪਰਿਵਾਰ ਦੇ ਨਾਲ ਹਾਂ। ਉੱਥੇ ਹੀ ਡੀਜੀਪੀ ਗੌਰਵ ਯਾਦਵ ਨੇ ਵੀ ਕਿਹਾ ਕਿ ਇਹ ਸਾਡੀ ਫੌਜ ਲਈ ਵੱਡਾ ਨੁਕਸਾਨ ਹੈ ਅਤੇ ਪੰਜਾਬ ਪੁਲਿਸ ਸਦਾ ਪਰਿਵਾਰ ਦੇ ਨਾਲ ਖੜ੍ਹੀ ਰਹੇਗੀ। ਇਸ ਮੌਕੇ ਤੇ ਹਲਕਾ ਖੇਮਕਰਨ ਦੇ ਵਿਧਾਇਕ ਸਰਵਨ ਸਿੰਘ ਧੁੰਨ, ਪੰਜਾਬ ਦੇ ਡੀਜੀਪੀ ਗੌਰਵ ਯਾਦਵ ਅਤੇ ਹੋਰ ਕਈ ਆਗੂਆਂ ਨੇ ਹਾਜ਼ਰੀ ਭਰੀ ਅਤੇ ਸ਼ਰਧਾਂਜਲੀ ਭੇਂਟ ਕੀਤੀ। ਬਾਕੀ ਤੁਸੀਂ ਖੁਦ ਸੁਣੋ ਵੱਖ-ਵੱਖ ਆਗੂਆਂ ਦਾ ਕੀ ਹੈ ਕਹਿਣਾ ਅਤੇ ਮੌਕੇ ਦੀਆਂ ਬੇਹੱਦ ਗਮਗੀਨ ਤਸਵੀਰਾਂ। ਵਿਸ਼ੇਸ਼ ਰਿਪੋਰਟ ਸੰਦੀਪ ਉੱਪਲ, ਭਿੱਖੀਵਿੰਡ।
ਜੀ।
ਕਰੋ ਸਵਾਲ। ਅ, ਅੱਜ ਜੀ ਅੰਤਿਮ ਸੰਸਕਾਰ ਹੈ ਸ਼ਹੀਦ ਚਰਨਜੀਤ ਸਿੰਘ ਹੋਰਾਂ ਦਾ ਔਰ ਪੂਰਾ ਜਿੱਥੇ ਪਿੰਡ ਨਮ ਅੱਖਾਂ ਨਮ ਕਰਕੇ ਬੈਠਾ, ਉੱਥੇ ਹਰ ਕੋਈ ਯਾਦ ਕਰ ਰਿਹਾ ਔਰ ਸਮਾਂ ਮਾੜਾ ਸੀਗਾ ਜਦੋਂ ਗੋਲੀ ਚੱਲੀ ਔਰ
ਜੀ।
ਬੜੀ ਦੁੱਖ ਦੀ ਘੜੀ ਹੈ ਜੀ। ਜਿਸ ਦਿਨ ਤੋਂ ਹੀ ਇਹ ਗੱਲ ਦਾ ਪਤਾ ਲੱਗਾ ਤੇ ਸੱਚਮੁੱਚ ਹੀ ਰਾਤ ਨੂੰ ਨੀਂਦ ਨਹੀਂ ਸੀ ਆ ਰਹੀ, ਕਿਉਂਕਿ ਇੱਕ ਕਿਸੇ ਦਾ ਨੌਜਵਾਨ ਬੱਚਾ, ਜਿਹੜੀ ਪੰਜਾਬ ਪੁਲਿਸ ਜਿਹੜੀ ਸਾਡੀ ਰੱਖਿਆ ਕਰਦੀ ਹੈ, ਤੇ ਉਹ ਅਚਨਚੇਤ ਜੇ ਇਹੋ ਜਿਹੀ ਘਟਨਾ ਵਾਪਰ ਕੇ ਉਹਦੀ ਮੌਤ ਹੋ ਜਾਣੀ, ਇੱਕ ਤਾਂ ਮੈਂ ਸਮਝਦਾ ਉਹ ਵਿਚਾਰਾ ਮਾਂ-ਬਾਪ ਜਾਣਦਾ, ਤੇ ਇੱਕ ਸਾਡਾ ਜਿਹੜਾ ਇਹ ਖੇਮਕਰਨ ਹਲਕਾ ਜਾਂ ਵਲਟੋਹਾ ਪਿੰਡ ਆ, ਇੱਕ ਸੋਗ ਦੀ ਲਹਿਰ ਆ। ਉਹਦੇ ਜਾਣ ਤੋਂ ਬਾਅਦ ਚਰਨਜੀਤ ਇੱਕ ਬਹੁਤ ਵਧੀਆ ਇਨਸਾਨ ਸੀ, ਉਹਨੇ ਆਪਣੀ ਬਹੁਤ ਵਧੀਆ ਨੌਕਰੀ ਕੀਤੀ, ਹਮੇਸ਼ਾ ਉਹ ਲੋਕਾਂ ਦੇ ਕੰਮ ਆਉਂਦਾ ਰਿਹਾ ਔਰ ਬੜੀ ਦੁਖਦਾਈ ਘਟਨਾ ਹੈ।
ਸੋ ਇਸ ਵਾਲੇ ਸਰਕਾਰ ਨੇ ਵੀ ਮ- ਜਿਹੜੀ ਹੈ ਅ, ਰਾਸ਼ੀ ਦੀ ਅਨਾਉਂਸਮੈਂਟ ਕੀਤੀ ਸੀ, ਉਸ ਦੇ ਨਾਲ ਹੀ ਪਰਿਵਾਰ ਚਾਹੁੰਦਾ ਕਿ ਇਨਸਾਫ ਮਿਲੇ ਔਰ ਦੂਜੇ ਪਾਸੇ ਜਿਹੜੀ ਬਾਕੀ ਗ੍ਰਿਫਤਾਰੀਆਂ ਰਹਿ ਗਈਆਂ ਨੇ ਪੁਲਿਸ ਦੇ ਵੱਲੋਂ, ਉਹਦੇ ਬਾਰੇ ਕੀ ਜਾਣਕਾਰੀ ਹੈ ਫਿਲਹਾਲ?
ਬਿਲਕੁਲ ਵੀਰੇ, ਜਿਹੜੀ ਸਰਕਾਰ ਨੇ ਤਾਂ ਉਸੇ ਵੇਲੇ ਅਨਾਉਂਸਮੈਂਟ ਕਰ ਦਿੱਤੀ ਸੀ, ਕਿਉਂਕਿ ਸ਼ਹੀਦ ਕਰਾਰ ਦਿੱਤਾ ਗਿਆ ਚਰਨਜੀਤ ਸਿੰਘ ਨੂੰ। ਬਾਕੀ ਜਿਹੜੀ ਰਹਿ ਗਈ ਗ੍ਰਿਫਤਾਰੀਆਂ ਦੀ ਗੱਲ, ਮੇਰੇ ਵੀਰ ਕੋਈ ਵੀ ਜਿਹੜਾ ਦੋਸ਼ੀ ਹੈ, ਜਿਹੜਾ ਦੋਸ਼ੀ ਬਣਦਾ ਉਹਨੂੰ ਬਖਸ਼ਿਆ ਨਹੀਂ ਜਾਊਗਾ, ਕਿਉਂਕਿ ਜੇ ਪੰਜਾਬ ਪੁਲਿਸ ਜਿਹੜੀ ਉਹ ਸਾਡੀ ਰੱਖਿਆ ਕਰਦੀ ਹੈ, ਜੇ ਪਿੰਡਾਂ ਦੇ ਵਿੱਚ ਕੋਈ ਡਿਸਪਿਊਟ ਹੁੰਦੇ ਆ, ਕੋਈ ਝਗੜੇ ਹੁੰਦੇ ਆ, ਤੇ ਜੇ ਪੁਲਿਸ ਹੀ ਨਾ ਉੱਥੇ ਜਾਊਗੀ ਤੇ ਫਿਰ ਲੋਕਾਂ ਦਾ ਕੌਣ ਜਾ ਕੇ ਹਾਲ ਜਾਣੂਗਾ? ਸੋ ਇਹ ਪਰਿਵਾਰ ਜਿਹੜਾ ਸਾਡਾ ਆਪਣਾ ਪਰਿਵਾਰ ਆ, ਮੇਰੇ ਨਾਲ ਤਾਂ ਮੇਰੇ ਸਾਡੇ ਉੱਥੇ ਲਾਗੇ ਗਵਾਂਢ ਹੀ ਹੈ, ਆਪਣਾ ਹੀ ਪਰਿਵਾਰ ਉੱਥੇ ਵਿਚਾਰਾ ਵਿਆਹਿਆ ਹੋਇਆ ਸੀ, ਸਾਡੀ ਆਪਣੀ ਉਹ ਲੜਕੀ ਹੈ। ਤੇ ਬੜਾ ਇਹ ਮੈਂ ਸਮਝਦਾ ਕਿ ਸਾਡੇ ਇਲਾਕੇ ਦੇ ਵਿੱਚ ਹੀ ਇਹ ਸੋਗ ਦੀ ਲਹਿਰ ਆ। ਪੂਰਾ ਇਨਸਾਫ ਜਿਹੜਾ ਪਰਿਵਾਰ ਨੂੰ ਦਿੱਤਾ ਜਾਊਗਾ।
ਠੀਕ।
ਹੁਣ ਅਸੀਂ ਇਸ ਕੇਸ ਦੇ ਵਿੱਚ ਜਸਟਿਸ ਕਰਾਂਗੇ ਤੇ ਪਰਿਵਾਰ ਦਾ ਧਿਆਨ ਰੱਖਿਆ ਜਾਊਗਾ ਸਰਕਾਰ ਵੱਲੋਂ, ਸਰਕਾਰ ਵੱਲੋਂ, ਸੀਐਮ ਸਾਹਿਬ ਵੱਲੋਂ ਤੇ ਬਹੁਤ ਕਲੀਅਰ ਹਦਾਇਤ ਹੈ ਜੀ।
ਸਰ, ਪਰਿਵਾਰ ਨੂੰ ਕੋਈ ਵਕੀਲ ਨਾਲ ਗੱਲ ਕੀਤੀ?
ਹਾਂਜੀ, ਹੁਣੇ ਪਰਿਵਾਰ ਨਾਲ ਗੱਲ ਹੋਈ ਹੈ, ਸਾਰੀ ਗੱਲ ਸਾਂਝੀ ਹੋਈ। ਸੋ ਅਸੀਂ ਪਰਿਵਾਰ ਪਰਿਵਾਰ ਦੇ ਨਾਲ ਅਸੀਂ ਪੂਰੀ ਤਰ੍ਹਾਂ ਖੜ੍ਹੇ।
ਸਰ, ਜਿਹੜੇ ਦੋਸ਼ੀ ਨੇ ਇਸ ਕੇਸ ਦੇ ਵਿੱਚ ਸਾਰੇ ਆਪਾਂ ਕਹਿ ਸਕਦੇ ਹਾਂ ਨਾਮਜ਼ਦ ਕਰਕੇ ਇਹਨਾਂ ਨੇ ਅਰੈਸਟ ਵੀ ਕਰ ਲਈ, ਕਿ ਸਜ਼ਾ ਦੀ ਗੱਲ ਕਰਦੀ ਹੈ, ਜਿਵੇਂ ਪਰਿਵਾਰ ਕਹਿੰਦਾ ਸੀ ਕਿ ਕਈ ਲੋਕ, ਕਈ ਟਰੋਲ ਸੋਸ਼ਲ ਮੀਡੀਆ ਤੇ ਕਿਸ ਤਰੀਕੇ ਦੇ ਚੱਲੇ, ਸਰ ਕੀ ਕਹਿਣਾ ਚਾਹੁੰਦੇ ਨੇ ਦੋਸ਼ੀਆਂ ਨੂੰ ਕਿ ਕਈ ਅਗਾਂਹ ਸਖਤ ਤੋਂ ਸਖਤ ਸਜ਼ਾ ਮਿਲੇ?
ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੂਗੀ। ਮੈਂ ਦੇਖੋ ਜੀ, ਇਨਵੈਸਟੀਗੇਸ਼ਨ ਦੇ ਵਿੱਚ ਬਹੁਤ ਜ਼ਿਆਦਾ, ਕਿਉਂਕਿ ਸਿੱਧੇ ਤੌਰ ਤੇ ਮੈਂ ਦਖਲ ਨਹੀਂ ਦਿੰਦਾ। ਸਾਡੇ ਐਸਐਸਪੀ ਸਾਹਿਬ, ਸਾਡੇ ਡੀਆਈਜੀ ਸਾਹਿਬ ਬਹੁਤ ਬਹੁਤ ਹੀ ਤਜਰਬੇਕਾਰ ਅਫਸਰ ਹੈਗੇ, ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਹੈ, ਉਹਨਾਂ ਦੇ ਅਗੇਂਸਟ ਮਤਲਬ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ।
Thank you. Thank.